ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ ਤੇ 11ਵੀਂ ਵਾਰ ਆਪਣੀ ਚੱਲ ਰਹੀ ਸੀ, ਜਿਹਦੀਆਂ 10 ਪੌੜੀਆਂ ਆਪਣੀਆਂ ਸੰਪੂਰਨ ਹੋ ਗਈਆਂ ਸਨ। ਗੁਰਮੁਖ 21 ਪੌੜੀਆਂ ਗੁਰਮੁਖ ਸੁਖ ਫਲ ਨਿਜ ਕਰ ਹੋਈ। ਗੁਰਮੁਖ 21 ਤੁਰੀਆ ਪਦ ਦੀਆਂ ਪੌੜੀਆਂ ਵਿੱਚ ਹੋ ਕੇ ਗੁਰੂ ਦੁਆਰੇ ਨਿਜ ਸਰੂਪ ਵਿੱਚ ਹੀ ਮਿਲ ਜਾਂਦੇ ਹਨ। ਸਾਧ ਸੰਗਤ ਹੈ ਸਹਿਜ ਘਰ, ਸਿਮਰਨ ਦਰਸ ਪਰਸ ਗੁਣ ਗੋਈ। ਸੰਤਾਂ ਦੀ ਸੰਗਤ ਸ਼ਾਂਤੀ ਦਾ ਘਰ ਹੈ। ਈਸ਼ਵਰ ਦੇ ਸਿਮਰਨ, ਦਰਸ਼ਨ ਤੇ ਪਰਸਨ ਦੇ ਗੁਣ ਕਹਿੰਦੇ ਹਨ। ਲੋਹਾ ਸੋਇਨਾ ਹੋਏ ਕੈ ਸੋਇਨੇਹੁ ਸੋਇਨਾ ਜਿਉ ਅਵਲੋਈ। ਲੋਹਾ ਪਾਰਸ ਨਾਲ ਛੂਹ ਕੇ ਸੋਨਾ ਹੋ ਕੇ ਸੋਨੇ ਤਰ੍ਹਾਂ ਹੀ ਦੇਖੀਦਾ ਹੈ। ਚੰਦਨ ਬੋਹੈ ਨਿੰਮ ਵਣ ਨਿੰਮੋ ਚੰਦਨ ਬਿਰਖ ਪਲੋਈ। ਨਿੰਮ ਦਾ ਬੂਟਾ ਬਣ ਵਿੱਚ ਚੰਦਨ ਤੋਂ ਪਲਦਾ ਹੈ, ਫਿਰ ਉਹ ਨਿੰਮ ਦਾ ਬੂਟਾ ਚੰਦਨੀ ਹੋ ਕੇ ਮਹਿਕਦਾ ਹੈ। ਗੰਗੋਦਕ ਚਰਨੋਦਕ ਹੋ ਗੰਗੋਦਕ ਮਿਲ ਗੰਗਾ ਹੋਈ। ਗੰਗਾ ਦਾ ਪਾਣੀ ਚਰਨਾਮ੍ਰਿਤ ਗੰਗੋਦਕ ਨਾਲ ਮਿਲ ਕੇ ਫਿਰ ਗੰਗਾ ਹੋ ਜਾਂਦਾ ਹੈ। ਕਾਗੋ ਹੰਸ ਸੁਵੰਸ ਹੋਏ ਹੰਸੋ ਪਰਮ ਹੰਸ ਵਿਰਲੋਈ। ਕਾਂ ਤੋਂ ਚੰਗੀ ਵੰਸ਼ ਵਾਲਾ ਹੰਸ ਹੁੰਦਾ, ਪਰ ਹੰਸ ਤੋਂ ਪਰਮ ਹੰਸ ਕੋਈ ਵਿਰਲਾ ਹੁੰਦਾ ਹੈ। ਗੁਰਮੁਖ ਵੰਸੀ ਪਰਮ ਹੰਸ ਕੂੜ ਸੱਚ ਨੀਰ ਖੀਰ ਵਿਲੋਈ। ਗੁਰਮੁਖਾਂ ਦੀ ਪੀੜ੍ਹੀ ਵਿੱਚ ਪਰਮ ਹੰਸ ਹੋ ਕੇ ਪਾਣੀ ਤੇ ਦੁੱਧ ਨੂੰ ਰਿੜਕਦਾ ਹੈ, ਤਤ ਮਿੱਥਿਆ ਦਾ ਵਿਚੇਚਨ ਕਰਦਾ ਹੈ। ਗੁਰ ਚੇਲਾ ਚੇਲਾ ਗੁਰ ਹੋਈ। ਜੇ ਗੁਰੂ ਦਾ ਚੇਲਾ ਹੁੰਦਾ ਉਹ ਚੇਲਿਓਂ ਗੁਰੂ ਹੋ ਜਾਂਦਾ ਹੈ। ਕੱਛੂ ਬੱਚਾ ਨਦੀ ਵਿੱਚ ਗੁਰ ਸਿੱਖ ਲਹਿਰ ਨਾ ਭਵਜਲ ਵਿਆਪੈ। ਬੱਚੇ ਕਛੂ ਬੱਚੇ ਵਾਂਗੂ ਨਦੀ ਵਿੱਚ ਗੁਰੂ ਦੇ ਸਿੱਖ ਨੂੰ ਸੰਸਾਰ ਸਮੁੰਦਰ ਦੀ ਲਹਿਰ ਨਹੀਂ ਵਿਆਪਦੀ, ਕਿਉਂਕਿ ਜੋ ਕੱਛੂ ਹਿਮਾਇਤ ਰੱਖਦਾ ਹੈ। ਕੂੰਜ ਬੱਚਾ ਲੈ ਉਡਰੈ ਸੁਨ ਸਮਾਦ ਅਗਾਧ ਨਾ ਜਾਪੈ। ਕੂੰਜ ਬੱਚੇ ਨੂੰ ਲੈ ਕੇ ਸੁਨ ਸਮਾਧ ਡੂੰਘੇ ਆਕਾਸ਼ਾਂ ਵਿੱਚ ਬੇਮਾਲੂਮ ਉੱਡਦੀ ਹੈ। ਹੰਸ ਵੰਸ ਹੈ ਮਾਨਸਰ ਸਹਿਜ ਸਰੋਵਰ ਵੱਡ ਪ੍ਰਤਾਪੈ। ਹੰਸਾਂ ਦੇ ਬੱਚੇ ਮਾਨ ਸਰੋਵਰ ਪੁਰੋ ਜੋ ਸ਼ਾਨ ਦਾ ਤਲਾਬ ਵੱਡੇ ਪ੍ਰਤਾਪ ਵਾਲਾ ਹੈ ਵਸਦੇ ਹਨ। ਬਤਕ ਬੱਚਾ ਕੋਇਲ ਨੰਦ ਨੰਦਨ ਵਸਦੇਵ ਮਿਲਾਪੈ। ਕੋਇਲ ਬੱਚੇ ਨੂੰ ਕਾਮਣੀ ਦੇ ਆਲ੍ਹਣਿਆਂ ਕੱਢ ਕੇ ਅੰਬਾਪੁਰ ਜਾਂਦੀ ਹੈ ਤੇ ਬਤਕ ਬੱਚੇ ਨੂੰ ਮੁਰਗੀਆਂ ਨਾਲੋਂ ਅਲੱਗ ਕਰਕੇ ਨਦੀ ਵਿਖੇ, ਜਿਵੇਂ ਕ੍ਰਿਸ਼ਨ ਗੋਪਾਂ ਵਿੱਚ ਪਲ ਕੇ ਵਾਸਦੇਵ ਨੂੰ ਮਿਲਿਆ ਸੀ, ਤਿਵੇਂ ਸਿੱਖ ਵਿਸ਼ੇ ਕੁਸੰਗਾਂ ਤੋਂ ਨਿਕਲ ਕੇ ਸਾਧ ਸੰਗਤ ਵਿੱਚ ਆ ਜਾਂਦੇ ਹਨ। ਰਵ ਸਸ ਚਕਵੀ ਤੈ ਚਕੋਰ ਸਿਵ ਸ਼ਕਤੀ ਲੰਘ ਵਰੈ ਸਰਾਪੈ। ਸੂਰਜ ਨਾਲ ਚਕਵੀ ਤੇ ਚੰਦਰਮਾ ਨਾਲ ਚਕੋਰ ਵਾਂਗੂ ਗੁਰੂ ਨਾਲ ਪ੍ਰੀਤ ਕਰਦੇ ਹਨ। ਸ਼ਿਵ ਤੇ ਸ਼ਕਤੀ ਦੇ ਵਰ ਸਰਾਫਾਂ ਤੋਂ ਲੰਘ ਗਏ ਹਨ, ਕਿਸੇ ਦੇਵ ਦੇਵੀ ਦੀ ਪਰਵਾਹ ਨਹੀਂ ਰੱਖਦੇ। ਅਨਲ ਪੰਖ ਬੱਚਾ ਮਿਲੈ ਨਿਰਾਧਾਰ ਹੋਏ ਸਮਝੈ ਆਪੈ।
ਅਨਲ ਪੰਖੀ ਨੂੰ ਬੱਚਾ ਮਿਲ ਪੈਂਦਾ, ਨਿਰਾਧਾਰ ਹੋ ਕੇ ਵੀ ਆਪਣੇ ਪਿਤਾ ਨੂੰ ਸਮਝਦਾ ਹੈ। ਗੁਰਸਿੱਖ ਸੰਦ ਮਿਲਾਵਣੀ ਸ਼ਬਦ ਸੁਰਤ ਪਰਚਾਏ ਪਛਾਪੈ। ਗੁਰੂ ਤੋਂ ਸਿੱਖ ਦੀ ਸੰਗਤ ਮਿਲਾਵੜੀ ਹਿੱਤ ਵਾਲੀ ਹੈ। ਸ਼ਬਦ ਦੀ ਸੁਰਤ ਤੇ ਪ੍ਰੇਮ ਨੂੰ ਸਿੱਖ ਪਛਾਣਦੇ ਹਨ। ਗੁਰਮੁਖ ਸੁਖ ਫਲ ਥਾਪ ਉਥਾਪੈ। ਗੁਰਮੁਖ ਆਤਮ ਫਲ ਨੂੰ ਥਾਪਦੇ ਤੇ ਅਨਾਤਮ ਫਲ ਨੂੰ ਦੂਰ ਕਰਦੇ ਹਨ। ਤਾਰੂ ਪੋਪਟ ਤਾਰਿਆ ਗੁਰਮੁਖ ਬਾਲ ਸੁਭਾਏ ਉਦਾਸੀ। ਤਾਰੂ ਪੋਪਟ ਸਾਧ ਸੰਗਤ ਜਿਹੜਾ ਹੈ ਸਭ ਤੋਂ ਪਹਿਲਾ ਸ਼ਹੀਦ ਇਹ ਹੋਇਆ ਤਾਰੂ ਪੋਪਟ, ਸਭ ਤੋਂ ਪਹਿਲਾਂ ਸਿੱਖ ਧਰਮ ਦੇ ਵਿੱਚ। ਤਾਰੂ ਪੋਪਟ ਤਾਰਿਆ ਗੁਰਮੁਖ ਬਾਲ ਸੁਭਾਏ ਉਦਾਸੀ। ਪੋਪਟ ਜਾਤ ਵਾਲਾ ਤਾਰੂ ਨਾਮੇ ਸੀ ਗੁਰੂ ਨਾਨਕ ਨੇ ਤਾਰਿਆ। ਇਹ ਗੁਰਮੁਖ ਬਾਲ ਅਵਸਥਾ ਤੋਂ ਹੀ ਉਦਾਸੀਨ ਰਹਿੰਦਾ ਸੀ। ਮੂਲਾ ਕੀੜ ਵਖਾਣੀਐ ਚਲਤ ਅਚਰਜ ਲੁਭਿਤ ਗੁਰਦਾਸੀ। ਕਹਿੰਦੇ ਕੀੜ ਜਾਤੀ ਦਾ ਮੂਲਾ ਕਹੀਦਾ, ਜਿਸ ਤਰ੍ਹਾਂ ਦੇ ਅਚਰਜ ਕੰਮ ਸਨ, ਗੁਰੂ ਦੇ ਦਾਸਾਂ ਦਾ ਦਾਸ ਹੋ ਕੇ ਰਹਿੰਦਾ ਸੀ, ਪਰ ਵੱਡਾ ਕਰਦਾ ਪ੍ਰੇਮ ਸੀ। ਪਿਰਥਾ ਖੇਡਾ ਸੋਇਰੀ ਚਰਨ ਸਰਨ ਸੁਖ ਸਹਿਜ ਨਿਵਾਸੀ। ਸੋਇਰੀ ਜਾਤ ਦਾ ਪ੍ਰਿਥਾ ਤੇ ਖੇਡਾ ਨਾਮੇ ਖੱਤਰੀ। ਸਿੱਖ ਗੁਰੂ ਨਾਨਕ ਦੇ ਚਰਨਾਂ ਦੀ ਸ਼ਰਨ ਲੈ ਕੇ ਸਾਂ ਸੁਖ ਦੇ ਨਿਵਾਸੀ ਹੋਏ ਹਨ। ਭਲਾ ਰਬਾਬ ਵੰਜਾਏ ਦਾ ਮਜਲਸ ਮਰਦਾਨਾ ਮੀਰਾਸੀ। ਕਹਿੰਦੇ ਮਜਲਸਾਂ ਦੀਵਾਨਾ ਵਿਖੇ ਚੰਗਾ ਰਬਾਬ ਵਜਾਉਂਦਾ ਸੀ ਮਰਦਾਨਾ ਮਰਾਸੀ। ਪਿਰਥੀ ਮਲ ਸਹਿਗਾਲ ਭਲਾ ਰਾਮਾ ਡਿੱਡੀ ਭਗਤ ਅਭਿਆਸੀ। ਸਹਿਗਲ ਜਾਤ ਵਾਲਾ ਪ੍ਰਿਥੀ ਮਲ ਚੰਗਾ ਭਗਤ ਸੀ, ਡਿੱਡੀ ਜਾਤ ਵਾਲਾ ਰਾਮਾ ਭਗਤ ਅਭਿਆਸੀ ਸਿੱਖ ਸੀ। ਦੌਲਤ ਖਾਂ ਲੋਧੀ ਭਲਾ ਹੋਆ ਜਿੰਦ ਪੀਰ ਅਬਿਨਾਸੀ। ਕਹਿੰਦੇ ਲੋਧੀ ਜਾਤ ਵਾਲਾ ਦੌਲਤ ਖਾਂ ਪਠਾਣ ਭਲਾ ਮੁਰੀਦ ਸੀ, ਇਹ ਜਿਉਂਦਾ ਪੀਰ ਹੋਇਆ ਤੇ ਨਾਸ ਰਹਿਤ ਹੋਇਆ। ਜਿੰਦ ਪੀਰ ਖਵਾਜੇ ਦਾ ਅਰਥ ਵੀ ਕਰਦੇ ਹਨ ਕਿ ਪਹਿਲੇ ਇਹ ਖਵਾਜੇ ਦਾ ਮੁਰੀਦ ਸੀ, ਗੁਰੂ ਦਾ ਸਿੱਖ ਹੋ ਕੇ ਅਬਿਨਾਸੀ ਹੋਇਆ। ਮਾਲੋ ਬਾਂਗਾ ਸਿੱਖ ਦੋਏ ਗੁਰਬਾਣੀ ਰਸ ਰਸਕ ਬਿਲਾਸੀ। ਕਹਿੰਦੇ ਮਾਲੋ ਤੇ ਮੰਗਾ ਨਾਮੇ ਦੋ ਸਿੱਖ ਹੋਏ ਹਨ, ਗੁਰਬਾਣੀ ਰਸ ਦੇ ਰਸਕ ਪ੍ਰੇਮੀ ਹੋ ਕੇ ਮਗਨ ਰਹਿੰਦੇ ਸਨ। ਸਨਮੁਖ ਕਾਲੂ ਆਸ ਧਾਰ ਗੁਰਬਾਣੀ ਦਰਗਹਿ ਸਾਬਾਸੀ। ਕਾਲੂ ਖੱਤਰੀ ਆਸ ਧਾਰ ਕੇ ਗੁਰੂ ਸਨਮੁਖ ਹੋਇਆ, ਗੁਰਬਾਣੀ ਕਰਕੇ ਦਰਗਾਹ ਵਿਖੇ ਸਾਬਾਸ ਲਈ। ਗੁਰਮਤਿ ਭਾਉ ਭਗਤ ਪਰਗਾਸੀ। ਗੁਰੂ ਦੀ ਸਿੱਖਿਆ ਲੈ ਕੇ ਪ੍ਰੇਮਾ ਭਗਤੀ ਦਾ ਪ੍ਰਕਾਸ਼ ਕੀਤਾ। ਭਗਤ ਜੋ ਭਗਤਾ ਉਹਰੀ ਜਾਪੂ ਵੰਸੀ ਸੇਵ ਕਮਾਵੈ। ਉਹਰੀ ਜਾਤ ਵਾਲਾ ਭਗਤਾ ਨਾਮੇ ਭਗਤ ਜਾਪੂ ਵੰਸੀ ਨਾਮੇ ਭਗਤ ਸੇਵਾ ਕਰਦਾ ਹੁੰਦਾ ਸੀ। ਸੀਹਾਂ ਉੱਪਰ ਜਾਣੀਐ ਗੱਜਣ ਉੱਪਲ ਸਤਿਗੁਰ ਭਾਵੈ। ਸੀਹਾਂ ਉੱਪਲ ਤੇ ਗੱਜਣ ਉੱਪਲ ਨਾਮੇ ਭਗਤ ਸਤਿਗੁਰੂ ਜੀ ਦੇ ਪਿਆਰੇ ਸਨ। ਮੈਲ ਸੀਹਾਂ ਵਿੱਚ ਆਖੀਐ ਭਾਗੀਰਥ ਕਾਲੀ ਗੁਣ ਗਾਵੈ। ਕਹਿੰਦੇ ਮੈਲਸੀਆਂ ਨਾਮੇ ਨਗਰੀ ਦਾ ਚੌਧਰੀ ਭਗੀਰਥ ਕਾਲੀ ਦੇਵੀ ਦਾ ਪਹਿਲੇ ਭਗਤ ਸੀ ਹੁੰਦਾ ਸੀ, ਫਿਰ ਸਤਿਗੁਰੂ ਜੀ ਦੇ ਘਰ ਦਾ ਦੇਵੀ ਝਾੜੂ ਦਿੰਦੀ ਦੇਖ ਕੇ ਭਗਤ ਬਣਿਆ ਸੀ। ਜੀਤਾ ਰੰਧਾਵਾ ਭਲਾ ਹੈ ਬੂੜਾ ਬੁੱਢਾ ਇੱਕ ਮਨ ਧਿਆਵੈ। ਕਹਿੰਦੇ ਜਿੱਤਾ ਰੰਧਾਵਾ ਭਲਾ ਜੱਟ ਸਿੱਖ ਤੇ ਬੂੜਾ ਬੁੱਢਾ ਨਾਮੇ ਜੱਟ ਭਗਤ ਇੱਕ ਮਨ ਹੋ ਕੇ ਗੁਰੂ ਨੂੰ ਧਿਆਉਂਦੇ ਸਨ। ਫਿਰਨਾ ਖਹਿਰਾ ਜੋਧ ਸਿੱਖ ਜੀਵਾਈ ਗੁਰ ਸੇਵ ਸਮਾਵੈ। ਫਿਰਨਾ ਖਹਿਰਾ ਜਾਤ ਦਾ ਜੋਧ ਸਿੱਖ ਤੇ ਜੀਵਾਈ ਨਾਮੇ ਸਿੱਖ ਗੁਰੂ ਦੀ ਸੇਵਾ ਕਰਦੇ ਸਨ। ਗੁੱਜਰ ਜਾਤ ਲੁਹਾਰ ਹੈ ਗੁਰ ਸਿੱਖੀ ਗੁਰ ਸਿੱਖ ਸੁਣਾਵੈ। ਗੁੱਜਰ ਨਾਮੇ ਗੁਰੂ ਅੰਗਦ ਜੀ ਦਾ ਸਿੱਖ ਜਾਤ ਦਾ ਲੁਹਾਰ ਸੀ। ਇਹ ਗੁਰੂ ਸਿੱਖਿਆ ਦਾ ਉਪਦੇਸ਼ ਕਰਦਾ ਸੀ। ਨਾਈ ਧਿੰਗ ਵਖਾਣੀਏ ਸਤਿਗੁਰ ਸੇਵ ਕੁਟੰਬ ਤਰਾਵੈ। ਕਹਿੰਦੇ ਧਿੰਗੂ ਨਾਮਾ ਨਾਈ ਸਿੱਖ ਗੁਰੂ ਅੰਗਦ ਦੇਵ ਜੀ ਸੇਵਾ ਕਰਕੇ ਕੁਟੰਬ ਤਰ ਗਿਆ। ਗੁਰਮੁਖ ਸੁਖ ਫਲ ਅਲਖ ਲਖਾਵੈ। ਗੁਰਮੁਖ ਆਤਮ ਫਲ ਨਿਰੰਕਾਰ ਨੂੰ ਲਖਦੇ ਹੋਰਨਾਂ ਨੂੰ ਦੱਸਦੇ ਸਨ। ਪਾਰੋ ਜੁਲਕਾ ਪਰਮਹੰਸ ਪੂਰੇ ਸਤਿਗੁਰ ਕਿਰਪਾ ਧਾਰੀ। ਪਾਰੋ ਜੁਲਕਾ ਨਾਮੇ ਸਿੱਖ ਪਰਮਹੰਸੀ ਪੂਰੇ ਸਤਿਗੁਰ ਅੰਗਦ ਜੀ ਨੇ ਕਿਰਪਾ ਕੀਤੀ ਸੀ। ਮੱਲੂ ਸਾਹੀ ਸੂਰਮਾ ਵੱਡਾ ਭਗਤ ਭਾਈ ਕੇਦਾਰੀ। ਕਹਿੰਦੇ ਮੱਲੂ ਸ਼ਾਹੀ ਸਿਪਾਹੀ ਤੇ ਭਾਈ ਕੇਦਾਰੀ ਵੱਡਾ ਭਗਤ ਹੋਇਆ। ਦੀਪਾ ਦੇਵ ਨਰਾਇਣ ਦਾਸ ਬੂਲੇ ਦੇ ਜਾਈਐ ਬਲਿਹਾਰੀ। ਦੇਉ ਜਾਤ ਵਾਲਾ ਦੀਪਾ ਭਗਤ ਨਰਾਇਣ ਦਾਸ ਬੂਲਾ ਨਾਮੇ ਸਿੱਖ, ਪਰ ਅਸੀਂ ਬਲਿਹਾਰ ਜਾਂਦੇ ਹਾਂ। ਲਾਲ ਸੋ ਲਾਲੂ ਬੁੱਧਵਾਨ ਦੁਰਗਾ ਜੀਵਤ ਪਰਉਪਕਾਰੀ। ਲਾਲ ਰੂਪ ਲਾਲੂ ਬੱਧੀਮਾਨ ਦੁਰਗਾ ਤੇ ਜੀਵੰਦਾ, ਇਹ ਤਿੰਨੇ ਵੱਡੇ ਪਰਉਪਕਾਰੀ ਭਗਤ ਸਨ। ਜੱਗਾ ਧਰਨੀ ਜਾਣੀਐ ਸੰਸਾਰੂ ਨਾਲੇ ਨਿਰੰਕਾਰੀ। ਜੱਗਾ ਜਿਸ ਦੀ ਜਾਤ ਧਰਨੀ ਜਾਣੀਦੀ ਸੀ, ਕਿਉਂਕਿ ਜੋ ਧਰਤੀ ਵਾਂਗੂ ਸਹਿਣਸ਼ੀਲ ਸੀ। ਸੰਸਾਰੀ ਵੀ ਸੀ ਨਾਮੇ ਨਾਲੇ ਨਿਰੰਕਾਰ ਦੀ ਉਪਾਸ਼ਨਾ ਵੀ ਕਰਦਾ ਸੀ, ਗ੍ਰਿਹਸਤ ਵਿਖੇ ਵਿਰਕਤ ਸੀ। ਖਾਨੂ ਮਾਈਆ ਪੀਓ ਪੁੱਤ ਹੈ, ਪਿਓ ਪੁੱਤ ਹੈ, ਗੁਰ ਗੁਣ ਗਾਹਕ ਗੋਬਿੰਦ ਭੰਡਾਰੀ। ਕਹਿੰਦੇ ਖਾਨੂ ਤੇ ਮਾਇਆ ਦੋਵੇਂ ਪਿਓ ਪੁੱਤ ਪੁੱਤਰ ਸਨ ਅਤੇ ਗੋਬਿੰਦ ਨਾਮਾ ਗੁਰੂ ਅੰਗਦ ਦੇਵ ਜੀ ਦਾ ਭੰਡਾਰੀ ਵੱਡਾ ਗੁਣ ਗਾਹਕ ਸੀ। ਜੋਧ ਰਸੋਈਆ ਦੇਵਤਾ ਗੁਰ ਸੇਵਾ ਕਰ ਦੁੱਤਰ ਤਪ ਤਾਰੀ। ਜੋਧ ਨਾਮਾ ਸਿੱਖ ਕਹਿੰਦੇ ਗੁਰੂ ਦਾ ਰਸੋਈਆ ਲਾਂਗਰੀ ਦੇਵਤਾ ਸੁਭਾਅ ਸੀ, ਗੁਰੂ ਜੀ ਦੀ ਸੇਵਾ ਕਰਕੇ ਕਠਨ ਸੰਸਾਰ ਤੋਂ ਤਰ ਗਿਆ। ਪੂਰੇ ਸਤਿਗੁਰ ਪੈਜ ਸਵਾਰੀ। ਕਹਿੰਦੇ ਪੂਰੇ ਸਤਿਗੁਰਾਂ ਨੇ ਉਹਨਾਂ ਦੀ ਪੈਜ ਭਗਤਾਂ ਦੀ ਸਵਾਰ ਦਿੱਤੀ ਹੈ। ਸੋ ਸੰਗਤ ਜੀ 15 ਜਿਹੜੀਆਂ ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।